ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸੋ ਤਸਵੀਰਾਂ ਤੁਹਾਨੂੰ ਬਿਲਕੁਲ ਆਪਾਂ amazingtv ਤੇ ਦਿਖਾ ਰਹੇ ਹਾਂ। ਬੜਾ ਵਧੀਆ ਲੱਗਦਾ ਜਦੋਂ ਸਾਲ ਦੀ ਸਾਲ ਨੂਰਵਾਲਾ ਰੋਡ ਦੇ ਉੱਤੇ ਜਗਦੀਆਂ ਜੋਤਾਂ ਦੀਆਂ ਇੱਥੇ ਤਸਵੀਰਾਂ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸਾਲ ਦੀ ਸਾਲ। ਔਰ ਸਾਡੇ ਵਿੱਚ ਜਿਹੜੇ ਵਿਪਨ ਵਿਨਾਇਕ ਜੀ ਪਹੁੰਚੇ ਆ ਔਰ ਗਾਬਾ ਸਾਹਿਬ ਪਹੁੰਚੇ, ਵਿਸ਼ਾਲ ਗਾਬਾ ਜੀ, ਤੇ ਸਾਡੇ ਵਿੱਚ ਲੱਕੀ ਪ੍ਰਧਾਨ ਜੀ ਜਿਹੜੇ ਬਹੁਤ ਵਧੀਆ ਵਧੀਆ ਕੰਮ ਕਰਦੇ ਹੈਗੇ ਜਾਗਰਣ ਦੀ ਰਾਤ ਦੇ ਵਿੱਚ। ਔਰ ਜਿਹੜੀ ਇਹ ਯਾਤਰਾ ਸ਼ੁਰੂ ਹੋਣੀ ਹੈ ਗੀਤਾ ਭਵਨ ਤੋਂ ਸ਼ੁਰੂ ਹੋਣੀ ਹੈ ਤੇ ਜਿਹੜਾ ਨੂਰਵਾਲਾ ਰੋਡ ਦੇ ਉੱਤੇ ਜਿਹੜਾ ਜਾਗਰਣ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈਗਾ, ਸਤਾਰਵਾਂ ਸਤਾਰਵਾਂ ਜੀ ਸਤਾਰਵਾਂ ਔਰ ਬੜੀ ਧੂਮਧਾਮ ਮਨਾਇਆ ਜਾਂਦਾ। ਤੇ ਗੱਲਬਾਤ ਕਰਦੇ ਆਪਾਂ amazingtv ਦੇ ਉੱਤੇ। ਸਾਰਿਆਂ ਨਾਲੋਂ ਪਹਿਲਾਂ ਮੈਂ ਵਿਨਾਇਕ ਸਾਹਿਬ ਨਾਲ ਗੱਲਬਾਤ ਕਰਦਾ, ਕਿਵੇਂ ਦੇਖਦੇ ਹੋ ਕਿ ਜਿਹੜਾ ਸਤਾਰਵਾਂ ਜਾਗਰਣ ਦੀ ਰਾਤ ਬਸੰਤ ਵਿਹਾਰ ਚੌਂਕ ਨਜ਼ਦੀਕ ਜੈਨ ਪ੍ਰਾਪਰਟੀ ਐਡਵਾਈਜ਼ਰ ਨੂਰਵਾਲਾ ਰੋਡ ਤੇ ਹੋਣ ਜਾ ਰਿਹਾ, ਬਹੁਤ ਵਧੀਆ ਲੱਗਦਾ। ਪਹਿਲਾਂ ਗੱਲਬਾਤ ਕਰਦੇ ਵਿਨਾਇਕ ਸਾਹਿਬ। ਵਿਨਾਇਕ ਸਾਹਿਬ, ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਕਿਵੇਂ ਦੇਖਦੇ ਹੋ ਕਿ ਆਏ ਸਾਲ ਨੂਰਵਾਲਾ ਰੋਡ ਦੇ ਉੱਤੇ ਜਗਦੀਆਂ ਜੋਤਾਂ ਹਰੇਕ ਮਾਤਾ ਇੱਥੇ ਆਂਦੀ ਹੈ ਔਰ ਕਹਿੰਦੇ ਆ ਵੈਸ਼ਨੋ ਦੇਵੀ ਨਹੀਂ ਜਾਂਦੇ, ਚਿੰਤਪੁਰਨੀ ਨਹੀਂ ਜਾਂਦੇ, ਸਾਡੇ ਵਿੱਚ ਸਾਰੀਆਂ ਮਾਤਾ ਇੱਥੇ ਆਂਦੀਆਂ ਨੇ।
ਬਿਲਕੁਲ ਜੀ, ਇਹ ਮਹਾਮਾਈ ਦਾ ਆਸ਼ੀਰਵਾਦ ਹੈ।
ਜੀ।
ਸਤਾਰਾਂ ਸਾਲ ਹੋ ਗਏ ਲਗਾਤਾਰ।
ਜੀ।
ਸਾਡੀ ਰੋਡ ਹੀ ਮਸ਼ਹੂਰ ਇਸ ਤੋਂ ਹੈ, ਜੋਤਾਂ ਵਾਲਾ ਜਾਗਰਣ ਤੋਂ।
ਜੀ।
ਛਿੰਨਮਸਤਿਕਾ ਪਰਿਵਾਰ ਵੱਲੋਂ ਜੋ ਇਹ ਜਾਗਰਣ ਕਰਵਾਇਆ ਜਾ ਰਿਹਾ ਹੈ, ਸਤਾਰਵਾਂ ਜਾਗਰਣ ਹੈ।
ਜੀ। ਜੀ। ਜੀ।
ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ, ਆਪਣੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਜਾਗਰਣ ਤੇ ਆਓ, ਮਹਾਮਾਈ ਦੇ ਦਰਸ਼ਨ ਕਰੋ।
ਜੀ। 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 ਜੀ।
ਇੱਕੀ ਜੋਤਾਂ ਆ ਰਹੀਆਂ ਮਹਾਮਾਈ ਦੀਆਂ।
ਜੀ।
ਹੁੰਮ ਹੁਮਾ ਕੇ ਆਓ, ਸ਼ੋਭਾ ਯਾਤਰਾ 'ਚ ਵੀ ਆਓ, ਜਾਗਰਣ ਤੇ ਵੀ ਆਓ।
ਜੀ। ਵਿਨਾਇਕ ਸਾਹਿਬ, ਮਾਤਾ ਦੇ ਜਾਂਦੇ ਚਿੰਤਪੁਰਨੀ ਜਾਂਦੇ ਆ, ਦੂਰ ਤੋਂ ਸੰਗਤਾਂ ਜਾਂਦੀਆਂ ਹੈ, ਘਰੋਂ ਹੈ ਆਪਣੀ ਮਾਂ ਪਿਓ ਨੂੰ ਪਹਿਲਾਂ ਹੈ ਸੇਵਾ ਕਰਕੇ ਜਾਂਦੇ ਹੈਗੇ ਨੇ ਕਿ ਉੱਥੇ ਜਾਂਦੇ ਆ, ਉੱਥੇ ਜਾਂਦੇ ਆ। ਸਾਡੇ ਵਿੱਚ ਆਪ ਹੀ ਮਾਂ ਵਿਰਾਜਮਾਨ ਹੋ ਰਹੇ ਆ।
ਮਾਤਾ ਜੀ ਸਭ ਜਗ੍ਹਾ ਬਿਰਾਜਮਾਨ ਹੈ ਔਰ ਤੁਸੀਂ ਦੇਖੋਗੇ ਸਾਖਸ਼ਾਤ ਮਹਾਮਾਈ ਉੱਥੇ ਹੋਊਗੀ ਸਤਾਈ ਤਰੀਕ ਨੂੰ।
ਜੀ। ਜੀ। ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈਗਾ ਵਾ?
ਇਹੀ ਮੈਸੇਜ ਹੈ ਜੀ, ਹੁੰਮ ਹੁਮਾ ਕੇ ਆਓ, ਮਹਾਮਾਈ ਦੇ ਦਰਸ਼ਨ ਕਰੋ ਆ ਕੇ।
ਜੀ। ਔਰ ਵਿਨਾਇਕ ਸਾਹਿਬ ਨੇ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ ਤੇ ਮੈਂ ਤਾਂ ਇਹ ਕਹੂੰਗਾ ਕਿ ਸ਼ਹਿਰ ਵਾਸੀਆਂ ਨੂੰ ਕਿ ਹੁੰਮ ਹੁਮਾ ਕੇ ਪਹੁੰਚੋ ਇੱਥੇ ਨੂਰਵਾਲਾ ਰੋਡ ਬਸੰਤ ਵਿਹਾਰ ਚੌਂਕ 'ਚ ਬੜੀ ਹੁੰਮ ਹੁਮਾ ਕੇ ਇੱਥੇ ਜਾਗਰਣ ਹੋਣ ਜਾ ਰਿਹਾ ਹੈ। ਤੇ ਹੁਣ ਗੱਲਬਾਤ ਕਰਾਵਾਂਗੇ ਜਿਹੜੇ ਸਾਡੇ ਨਾਲ ਵਿਸ਼ਾਲ ਗਾਬਾ ਜੀ ਹੈਗੇ ਨੇ, ਬਹੁਤ ਅੱਛਾ ਪਰਿਵਾਰ ਹੈਗਾ ਤੇ ਪੂਰਾ ਮਾਮਲਾ ਇਹਨਾਂ ਕੋਲ ਪੂਰੀ ਗੱਲਬਾਤ ਸੁਣਦੇ ਆ। ਅ, ਵਿਸ਼ਾਲ ਗਾਬਾ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਤੇ ਕਹਿੰਦੇ ਆ ਨਾ, ਬੜੀ ਭਾਗਾਂ ਵਾਲੀ ਹੁੰਦੀ ਹੈ ਉਹ ਥਾਂ ਜਿੱਥੇ ਮਾਂ ਦੀ ਜੋਤ ਜਗਦੀ। ਤੇ ਸਾਡਾ ਨੂਰ ਵਾਲਾ ਰੋਡ ਤਾਂ ਵੈਸੇ ਹੀ ਬਹੁਤ ਭਾਗਾਂ ਵਾਲਾ ਹੈ।
ਜੀ। ਜੀ।
ਇੱਥੇ ਹਰ ਸਾਲ ਮਹਾਮਾਈ ਦੀ ਪਵਿੱਤਰ ਕਦੀ ਇੱਕੀ, ਕਦੀ ਇਕੱਤੀ, ਜੋ ਮਹਾਮਾਈ ਦਾ ਹੁਕਮ ਹੁੰਦਾ, ਜੋਤਾਂ ਆਉਂਦੀਆਂ।
ਜੀ।
ਤੇ ਇਸ ਵਾਰ ਫਿਰ ਹਰ ਸਾਲ ਦੀ ਤਰ੍ਹਾਂ ਮਾਤਾ ਰਾਣੀ ਦੀ ਪਵਿੱਤਰ ਇੱਕੀ ਜੋਤਾਂ ਆ ਰਹੀਆਂ ਨੂਰ ਵਾਲਾ ਰੋਡ ਤੇ। ਸਤਾਈ ਤਰੀਕ ਨੂੰ ਵਿਸ਼ਾਲ ਭਗਵਤੀ ਜਾਗਰਣ ਹੋ ਰਿਹਾ ਹੈ। ਮੈਂ ਆਪਣੇ ਪੂਰੇ ਪਰਿਵਾਰ ਦੇ ਨਾਲ, ਜੈ ਮਾਂ ਛਿੰਨਮਸਤਿਕਾ ਪਰਿਵਾਰ ਦੇ ਨਾਲ ਪੂਰੇ ਲੁਧਿਆਣਾ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਜਿੱਥੇ ਤੱਕ ਇਹ ਖਬਰ ਜਾ ਰਹੀ ਹੈ, ਸਭ ਨੂੰ ਸੱਦਾ ਦੇਊਂਗਾ ਕਿ ਇਸ ਜਾਗਰਣ ਤੇ ਹੁੰਮ ਹੁਮਾ ਕੇ ਆਪਣੇ ਪ- ਪਰਿਵਾਰ ਦੇ ਨਾਲ ਪਹੁੰਚੋ, ਆਪਣੇ ਬਜ਼ੁਰਗਾਂ ਨਾਲ ਪਹੁੰਚੋ, ਕਿਉਂਕਿ ਕਈ ਬਜ਼ੁਰਗ ਮਾਤਾ ਰਾਣੀ ਦੇ ਦਰ ਤੇ ਉੱਥੇ ਨਹੀਂ ਜਾ ਸਕਦੇ ਹੈ। ਇੱਥੇ ਤਾਂ ਮਹਾਮਾਈ ਦੀ ਇੱਕੀ ਜੋਤਾਂ ਖੁਦ ਤੁਹਾਡੇ ਦਰਬਾਰ 'ਚ ਤੁਹਾਡੇ ਘਰ ਆ ਰਹੀ ਹੈ ਤੇ ਮਹਾਮਾਈ ਦੇ ਦਰਸ਼ਨ ਕਰਨ ਜ਼ਰੂਰ ਆਓ। ਜੈ ਮਾਤਾ ਦੀ। ਖੁੱਲ੍ਹਾ ਸੱਦਾ ਸਾਡੇ ਜੈ ਮਾਂ ਛਿਨ ਮਸਤਿਕਾ ਪਰਿਵਾਰ ਵੱਲੋਂ।
ਗਾਬਾ ਸਾਹਿਬ, ਇੱਕ ਗੱਲ ਹੋਰ ਤੁਹਾਨੂੰ ਮੈਂ ਕਹੂੰਗਾ ਕਿ ਜਿਹੜੇ ਜੈ ਮਾਂ ਛਿਨ ਮਸਤੀ ਕਾ ਪਰਿਵਾਰ ਬੜਾ ਵਧੀਆ ਵਧੀਆ ਇੱਥੇ ਤੁਸੀਂ ਸਤਾਰਾਂ ਸਾਲ ਤੋਂ ਜਾਗਰਣ ਕਰਵਾ ਰਹੇ ਹੋ, ਪੂਰੀ ਸਮੁੱਚੀ ਟੀਮ ਇੱਥੇ ਕਰਵਾ ਰਹੀ ਹੈ, ਤੇ ਜਿਹੜੇ ਸਿੰਗਰ ਆ ਰਹੇ ਆ ਉਹ ਕਿਹੜੇ ਕਿਹੜੇ ਆ ਰਹੇ ਆ?
ਦੇਖੋ, ਇੰਦਰਜੀਤ ਨਿੱਕੂ ਜੀ ਜਿਹੜੇ ਕਿ ਟੀਵੀ ਕਲਾਕਾਰ ਹੈਗੇ ਆ, ਉਹ ਸਾਡੇ ਸਿੰਗਰ ਸਾਡੇ ਵਿੱਚ ਆ ਰਹੇ ਆ ਜਾਗਰਣ ਮਹਾਮਾਈ ਦਾ ਜਿਹੜਾ ਗੁਣਗਾਨ ਕਰਨ ਵਾਸਤੇ। ਦੂਜੇ ਸਾਡੇ ਮੁਕੇਸ਼ ਇਨਾਇਤ ਜੀ ਜਲੰਧਰ ਤੋਂ ਆ ਰਹੇ ਹੈ ਤੇ ਸਾਡੇ ਨਾਲ ਵਿੱਚ ਮਿੰਨੀ ਗੁਰਦਾਸ ਮਾਨ ਜੋ ਕਿ ਸਾਡੇ ਨਾਲ ਖੜੇ ਇੱਥੇ, ਇਹ ਵੀ ਮਹਾਮਾਈ ਦੇ ਪ੍ਰੋਗਰਾਮ ਦੇ ਵਿੱਚ ਕਈ ਸਾਲਾਂ ਤੋਂ ਛੋਟਾ ਜਿਹਾ ਬਹੁਤ ਵਧੀਆ ਸਾਨੂੰ ਯੋਗਦਾਨ ਦੇ ਰਿਹਾ ਹੈ। ਤੇ ਸ਼ਿਵਰਾਜ ਜੀ ਜਿਹੜੇ ਕਿ ਹਰ ਸਾਲ ਸਾਡੇ ਜਾਗਰਣ 'ਚ ਪਿਛਲੇ ਕੁਝ ਟਾਈਮ ਤੋਂ ਗਣੇਸ਼ ਵੰਦਨਾ ਤੇ ਸਵੇਰੇ ਤਾਰਾ ਰਾਣੀ ਦੀ ਕਰਨਗੇ ਸ਼ਿਵਰਾਜ ਜੀ, ਠੀਕ ਹੈ।
ਜੀ।
ਤੇ ਸਾਡੇ ਨਾਲ ਐਂਕਰ ਸੁਰਿੰਦਰ ਬਾਵਾ ਜੀ ਜਿਹੜੇ ਕਿ ਪੂਰੇ ਲੁਧਿਆਣੇ ਤੁਹਾਨੂੰ ਪਤਾ ਹੀ ਹੈ, ਕੋਈ ਐਸਾ ਸ਼ਖਸ ਨਹੀਂ ਹੋਣਾ ਜਿਹੜਾ ਉਹਨਾਂ ਨੂੰ ਨਹੀਂ ਜਾਣਦਾ, ਉਹ ਸਾਡੀ ਸਟੇਜ ਦਾ ਸੰਚਾਲਨ ਕਰਨਗੇ।
ਜੀ ਬਿਲਕੁਲ।
ਤੇ ਬਾਕੀ ਜੈ ਮਾਂ ਛਿਨ ਮਸਤਿਕਾ ਪਰਿਵਾਰ ਦੀ ਟੀਮ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਸਾਡਾ ਜਾਗਰਣ ਹੁੰਦਾ ਹੈ। ਤੇ ਅੱਜ ਸਾਡੀ ਸਾਰੀ ਟੀਮ ਇੱਥੇ ਹੈ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਜਿਹੜੇ ਕਿ ਅੱਜ ਇਸ ਮੀਟਿੰਗ ਵਿੱਚ ਇੱਥੇ ਪਹੁੰਚੇ ਆ।
ਵਿਸ਼ਾਲ ਜੀ, ਇੱਕ ਗੱਲ ਹੋਰ ਤੋਂ ਮੈਂ ਪੁੱਛੂੰਗਾ, ਜਿਹੜਾ ਤੁਸੀਂ ਹੈ ਗੀਤਾ ਭਵਨ ਦੇ ਵਿੱਚੋਂ ਤੁਸੀਂ ਜਿਹੜੀ ਯਾਤਰਾ ਲੈ ਕੇ ਕੱਢਣੀ ਹੈਗੀ ਆ, ਉਹ ਕਿਹੜੀ ਤਰੀਕ ਦੀ ਹੋਏਗੀ ਜੀ ਉਹ?
ਦੇਖੋ, ਗੀਤਾ ਮੰਦਿਰ ਤੋਂ ਛੱਬੀ ਤਰੀਕ ਨੂੰ ਦੁਪਹਿਰ ਨੂੰ ਚਾਰ ਵਜੇ ਸਾਰੀ ਮਹਾਮਾਈ ਦੀ ਜੋਤਾਂ ਉੱਥੇ ਪਹੁੰਚ ਜਾਣਗੀਆਂ। ਸਾਰੇ ਸਾਡੇ ਸੇਵਾਦਾਰ ਉੱਥੇ ਜੋਤਾਂ ਗੀਤਾ ਮੰਦਿਰ 'ਚ ਵਿਰਾਜਮਾਨ ਕਰ ਦੇਣਗੇ। ਉੱਥੋਂ ਹੁੰਮ ਹੁਮਾ ਕੇ ਬੜੇ ਜੋਰਾਂ ਸ਼ੋਰਾਂ ਨਾਲ ਇਹ ਸ਼ੋਭਾ ਯਾਤਰਾ ਨੂਰਵਾਲਾ ਰੋਡ ਤੇ ਆਏਗੀ ਤੇ ਨੂਰਵਾਲਾ ਰੋਡ ਤੇ ਮਹਾਮਾਈ ਨੇ ਕੀ ਇਸ, ਇਸ ਵਾਰ ਫਿਰ ਮੈਨੂੰ ਇੱਕ ਮੌਕਾ ਦਿੱਤਾ ਕਿ ਇਹ ਜੋਤਾਂ ਸਾਡੇ ਘਰ ਬਸੰਤ ਵਿਹਾਰ ਚੌਕ ਨੂਰਵਾਲਾ ਰੋਡ ਤੇ ਸਾਡੇ ਸਾਥੀਆਂ ਦੇ ਨਾਲ, ਸਾਥੀਆਂ ਦੇ ਸਹਿਯੋਗ ਦੇ ਨਾਲ ਸਾਡੇ ਘਰ ਵਿਸ਼ਰਾਮ ਕਰਨਗੀਆਂ ਤੇ ਅਗਲੀ ਸਤਾਈ ਤਰੀਕ ਨੂੰ ਅਗਲੇ ਦਿਨ ਮਹਾਮਾਈ ਦਾ ਵਿਸ਼ਾਲ ਭਗਵਤੀ ਜਾਗਰਣ ਨੂਰਵਾਲਾ ਰੋਡ ਤੇ ਕੀਤਾ ਜਾਏਗਾ।
ਇੱਕ ਵਾਰੀ ਵਿਸ਼ਾਲ ਗਾਬਾ ਜੀ ਵਾਸਤੇ ਤਾੜੀਆਂ ਲਗਾਈ ਜਾਣ। ਕਿਵੇਂ ਦੇਖਦੇ ਆ ਕਿ ਆਏ ਸਾਲ ਵਿਸ਼ਾਲ ਗਾਬਾ ਜੀ ਦੇ ਪਰਿਵਾਰ ਦੇ ਵਿੱਚ ਇੱਕੀ ਜੋਤਾਂ ਇਹਨਾਂ ਦੇ ਘਰੇ ਆਰੰਭ ਹੁੰਦੀਆਂ ਨੇ, ਤੇ ਆਪਾਂ ਹੋਰ ਵੀ ਜਾਣਕਾਰੀ ਲੈਂਦੇ ਆ। ਆਪਣਾ ਗਾਬਾ ਸਾਹਿਬ, ਕਿਵੇਂ ਪ੍ਰਬੰਧ ਕੀਤੇ ਗਏ ਹੈਗੇ ਨੇ ਪੁਲਿਸ ਪ੍ਰਸ਼ਾਸਨ ਦਾ, ਹੋਰ ਕਿਵੇਂ ਪ੍ਰਬੰਧ ਦੇਖਦੇ ਹੋ?
ਪ੍ਰਬੰਧ ਦੇਖੋ ਜੀ, ਪ੍ਰਸ਼ਾਸਨ ਵੱਲੋਂ ਸਾਡੇ ਜਾਗਰਣ ਨੂੰ ਬਹੁਤ ਅੱਛੇ ਤਰੀਕੇ ਨਾਲ ਮਨਜ਼ੂਰੀ ਦਿੱਤੀ ਜਾਂਦੀ ਹੈ। ਪ੍ਰਸ਼ਾਸਨ ਦਾ ਸਾਨੂੰ ਹਰ ਵਾਰੀ ਬਹੁਤ ਵਧੀਆ ਸਹਿਯੋਗ ਮਿਲਦਾ ਹੈ। ਬਾਕੀ ਇਹਦੇ ਬਾਰੇ ਹੋਰ ਜ਼ਿਆਦਾ ਵਧੇਰੀ ਜਾਣਕਾਰੀ ਸਾਡੇ ਪ੍ਰਧਾਨ ਲੱਕੀ ਸ਼ਰਮਾ ਜੀ ਤੁਹਾਨੂੰ ਦੇਣਗੇ।
ਜੀ। ਸੋ ਹੁਣ ਆਪਾਂ ਲੱਕੀ ਪ੍ਰਧਾਨ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬੜਾ ਅੱਛਾ ਨੇਕ ਪਰਿਵਾਰ ਹੈਗਾ ਤੇ ਪੂਰੀ ਜਾਣਕਾਰੀ ਇਹਨਾਂ ਕੋਲ ਲੈਂਦੇ ਹਾਂ। ਲੱਕੀ ਪ੍ਰਧਾਨ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਕਿਵੇਂ ਦੇਖਦੇ ਹੋ ਅੱਜ ਪੂਰੀ ਸਮੁੱਚੀ ਟੀਮ ਇੱਥੇ ਜੈ ਮਾਂ ਛਿਨ ਮਸਤੀ ਕਾ ਪਰਿਵਾਰ ਸਤਾਰਵਾਂ ਜਾਗਰਣ ਕਰਵਾਉਣ ਜਾ ਰਹੇ ਆ, ਬੜੀ ਖੁਸ਼ੀ ਹੋ ਰਹੀ ਹੈ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਕੋਈ ਵੀ ਟੀਮ ਨੂੰ ਇੱਕ ਰੱਖਣਾ ਪੈਂਦਾ, ਉਹ ਇੱਕ ਰੱਖਣ ਵਾਸਤੇ ਸਾਡੇ ਚੇਅਰਮੈਨ ਜੀ ਮਨੋਹਰ ਲਾਲ ਜੈਨ ਜੀ, ਇਹਦਾ ਸਾਡਾ ਸਭ ਤੋਂ ਆਸ਼ੀਰਵਾਦ ਆ, ਆਪਣੇ ਛਾਬੜਾ ਜੀ ਦਾ ਆਸ਼ੀਰਵਾਦ ਆ।
ਜੀ। ਜੀ।
ਜਦੋਂ ਤੱਕ ਬਜ਼ੁਰਗਾਂ ਦਾ ਆਸ਼ੀਰਵਾਦ ਨਹੀਂ ਹੁੰਦਾ, ਕੋਈ ਪ੍ਰੋਗਰਾਮ ਸਿਰੇ ਨਹੀਂ ਚੜ੍ਹਦਾ।
ਬਿਲਕੁਲ।
ਇਹਨਾਂ ਦਾ ਆਸ਼ੀਰਵਾਦ ਜਿਹੜਾ ਸਾਡੇ ਨਾਲ ਚੱਲਦਾ ਪਿਆ, ਸਾਡਾ ਕਲੱਬ ਆ, ਸਾਡਾ ਪਰਿਵਾਰ ਆ, ਇਹ ਚੱਲਦਾ ਜਾ ਰਿਹਾ। ਅਸੀਂ ਇਹਦਾ ਨਾਮ ਕਲੱਬ ਨਹੀਂ ਰੱਖਿਆ, ਅਸੀਂ ਪਰਿਵਾਰ ਰੱਖਿਆ, ਕਿਉਂਕਿ ਅਸੀਂ ਇੱਕ ਪਰਿਵਾਰ ਬਣ ਕੇ ਰਹੇ ਹਾਂ, ਸਾਰੇ ਦੁੱਖ ਸੁੱਖ ਦੇ ਸਾਥੀ ਆ, ਤੇ ਉਹਦੇ ਕਰਕੇ ਹੀ ਇਹ ਜਾਗਰਣ ਇੰਨੀ ਦੂਰ ਤੱਕ ਅਸੀਂ ਲੈ ਚੁੱਕੇ ਹਾਂ।
ਜੀ। ਤੇ ਆਪਣਾ ਹੋਰ ਜਿਹੜੇ ਪੁਲਿਸ ਪ੍ਰਸ਼ਾਸਨ ਦਾ ਕੀ ਸਾਥ ਹੈਗਾ ਵਾ, ਜਿਹੜੀ ਇੱਥੋਂ ਸਥਾ- ਜਿਹੜੀ ਯਾਤਰਾ ਨਿਕਲਣੀ ਹੈ ਤੇ ਇਹਦੇ ਨਾਲ ਨਾਲ ਕੋਈ ਤੁਸੀਂ ਪੁਲਿਸ ਪ੍ਰਸ਼ਾਸਨ ਦਾ ਕੋਈ ਸਾਥ ਲਿੱਤਾ ਤੁਸੀਂ?
ਬਿਲਕੁਲ ਜੀ, ਪਰਮਿਸ਼ਨ ਲੈ ਲਈ ਹੋਈ ਆ, ਕਾਰਡ ਦਿੱਤੇ ਹੋਏ ਪਰਮਿਸ਼ਨ ਵਾਸਤੇ। ਇੱਕ ਦੋ ਦਿਨਾਂ ਦੀ ਪਰਮਿਸ਼ਨ ਸਾਡੇ ਕੋਲ ਆ ਜਾਊਗੀ। ਪੁਲਿਸ ਪ੍ਰਸ਼ਾਸਨ ਦਾ ਪੂਰਾ ਪੂਰਾ ਸਹਿਯੋਗ ਰਹੇਗਾ ਔਰ ਬਾਕੀ ਜਨਤਾ ਦਾ ਸਹਿਯੋਗ ਤੇ ਹੈ ਹੀ ਆ, ਕੋਈ ਕੋਈ ਵੀ ਸੰਸਥਾ ਜਨਤਾ ਦੇ ਸਹਿਯੋਗ ਤੋਂ ਬਿਨਾਂ ਨਹੀਂ ਚੱਲਦੀ।
ਜੀ
ਇਹ ਸੰਸਥਾ ਚੱਲ ਰਹੀ ਹੈ ਜਨਤਾ ਦੇ ਸਹਿਯੋਗ ਦੇ ਨਾਲ। ਸਾਡਾ ਲੁਧਿਆਣਾ, ਖਾਸ ਕਰ ਸਾਡਾ ਬਸੰਤ ਵਿਹਾਰ, ਸਾਡੇ ਬਸੰਤ ਵਿਹਾਰ ਦੀ ਸਾਰੀ ਜਿਹੜੀ ਪਬਲਿਕ ਆ, ਸਾਰੀ ਜਨਤਾ ਸਾਨੂੰ ਇੰਨਾ ਕੁ ਸਹਿਯੋਗ ਦਿੰਦੀ ਹੈ, ਇੰਨਾ ਕੁ ਮਾਨ ਸਨਮਾਨ ਦਿੰਦੀ ਆ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜਾਗਰਣ ਹੋ ਰਿਹਾ।
ਜੀ ਜੀ। ਚੀਫ ਗੈਸਟ ਕਿਹੜੇ ਕਿਹੜੇ ਆ ਰਹੇ?
ਚੀਫ ਗੈਸਟ ਸਾਡੇ ਵਾਸਤੇ ਸਾਰੇ ਚੀਫ ਗੈਸਟ ਆ ਜੀ, ਜਿਹੜੇ ਆਏ ਨੇ ਗਣਮਾਨੇ ਆ।
ਵਾਹ ਜੀ ਵਾਹ,
ਜਿਹੜਾ ਮਹਾਮਾਈ ਦਰ ਤੇ ਆ ਗਿਆ, ਸਾਡੇ ਵਾਸਤੇ ਚੀਫ ਗੈਸਟ ਹੀ ਹੈ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ। ਤੇ ਦੇਖ ਸਕਦੇ ਹੋ ਕਿ ਲੱਕੀ ਪ੍ਰਧਾਨ ਜੀ ਔਰ ਪੂਰੀ ਸਮੁੱਚੀ ਟੀਮ ਇੱਥੇ ਪਹੁੰਚੀ ਹੋਈ ਹੈ। ਤੇ ਇੱਕ ਵਾਰੀ ਮੈਂ ਜੈ ਮਾਂ ਛਿਨ ਮਸਤੀ ਕਾ ਪਰਿਵਾਰ ਵੱਲੋਂ ਕਹੂੰਗਾ, ਇੱਕ ਵਾਰੀ ਜਰਾ ਜੈਕਾਰਾ ਬਾਰ ਜਰਾ ਬੋਲ ਦਿਓ, ਜੈਕਾਰਾ ਸ਼ੇਰਾਂ ਵਾਲੀ ਮਾਈ ਜੀ ਦਾ, ਜੈਕਾਰਾ ਚਿੰਤਪੁਰਨੀ ਮਾਈ ਜੀ ਦਾ। ਔਰ ਬਹੁਤ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਦਾ ਜੈ ਮਾਂ ਛਿਨ ਮਸਤੀ ਕਾ ਪਰਿਵਾਰ ਦੇ ਵਿੱਚ ਪਹੁੰਚਦੇ ਹੈਗੇ ਆ। ਤੇ ਸਾਡੇ ਵਿੱਚ ਪ੍ਰਧਾਨ ਸਾਹਿਬ ਬਾਊ ਰਾਮ ਜੀ ਔਰ ਵਿਸ਼ਾਲ ਗਾਬਾ ਜੀ ਔਰ ਸਤੀਸ਼ ਬਹਿਲ ਜੀ ਔਰ ਲੱਕੀ ਪ੍ਰਧਾਨ ਜੀ ਵਿਸ਼ਾਲ ਗਾਬੇ, ਪੂਰੀ ਸਮੁੱਚੀ ਟੀਮ ਇੱਥੇ ਪਹੁੰਚੀ ਹੋਈ ਹੈ ਤੇ ਗੱਲਬਾਤ ਕਰਦੇ ਹਾਂ। ਸਰ ਨਾਲ ਪਹਿਲਾਂ ਮੈਂ ਬਾਊ ਰਾਮ ਜੀ ਨਾਲ ਗੱਲਬਾਤ ਕਰਦਾ। ਬੜਾ ਅੱਛਾ ਪਰਿਵਾਰ ਆ, ਨੇਕ ਪਰਿਵਾਰ, ਗੱਲਬਾਤ ਕਰਦੇ। ਬਾਊ ਰਾਮ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਕਿਵੇਂ ਦੇਖਦੇ ਹੋ ਜਿਹੜਾ ਬੜੇ ਜ਼ੋਰ ਸ਼ੋਰ ਦੇ ਨਾਲ ਜਿਹੜਾ ਸਤਾਰਵਾਂ ਜਿਹੜਾ ਜੈ ਮਾਂ ਛਿਨ ਮਸਤੀ ਕਾ ਪਰਿਵਾਰ ਜਾਗਰਣ ਕਰਵਾਉਣ ਜਾ ਰਿਹਾ ਹੈ, ਤੇ ਕਿਵੇਂ ਦੇਖਦੇ ਹੋ ਜਾਗਰਣ ਦੀ ਰਾਤ? ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਅਸੀਂ ਸਾਰੇ ਲੁਧਿਆਣਾ ਵਾਸੀਆਂ ਨੂੰ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦੇ ਹਾਂ ਸਾਡੇ ਛਿਨ ਮਸਤਕਾ ਪਰਿਵਾਰ ਵੱਲੋਂ ਕਿ ਵੀ ਲੁਧਿਆਣਾ ਵਾਸੀਆਂ ਲਈ ਇਹ ਭਾਗਾਂ ਵਾਲਾ ਦਿਨ ਆਇਆ, ਜਿਹੜਾ ਸਤਾਰ੍ਹਵਾਂ ਜਿਹੜਾ ਜਾਗਰਣ ਹੈ।
ਜੀ
ਇਹ ਮਹਾਂਮਾਈ ਦੀਆਂ ਜਿਹੜੀਆਂ ਇੱਕੀ ਜੋਤਾਂ ਲੁਧਿਆਣੇ ਦੇ ਵਿੱਚ ਆਉਂਦੀਆਂ ਅਤੇ ਸਾਡੇ ਲੁਧਿਆਣੇ ਦਾ ਸਭ ਤੋਂ ਵੱਡਾ ਜਾਗਰਣ ਮੰਨਿਆ ਜਾਂਦਾ ਇਹ।
ਜੀ
ਮੈਂ ਕਹਿੰਦਾ ਇਸ ਤੋਂ ਪਹਿਲਾਂ ਇਕੱਤੀ ਜੋਤਾਂ ਵੀ ਆਈਆਂ ਅਤੇ ਹੋਰ ਵੀ ਵੱਧ ਵੱਧ ਜੋਤਾਂ ਆਈਆਂ, ਅਤੇ ਮੈਂ ਕਹਿੰਦਾ ਲੁਧਿਆਣੇ ਦਾ ਸਭ ਤੋਂ ਪਹਿਲਾਂ ਵੱਡਾ ਜਾਗਰਣ ਮੰਨਿਆ ਜਾਂਦਾ, ਜਿੱਥੇ ਲੋਕ ਆਸ ਰੱਖਦੇ ਨੇ ਲੁਧਿਆਣਾ ਦੇ ਵਾਸੀ ਕਿ ਵੀ ਅਸੀਂ ਇਹ ਲੁਧਿਆ ਇੱਥੇ ਜਾ ਕੇ ਜ਼ਰੂਰ ਮਹਾਂਮਾਈ ਦੇ ਚਰਨਾਂ ਵਿੱਚ ਅਸੀਂ ਅਰਦਾਸ ਕਰਨੀ ਹੈ ਅਤੇ ਇੱਥੇ ਮੱਥਾ ਟੇਕਣਾ ਅਤੇ ਆਸ਼ੀਰਵਾਦ ਜ਼ਰੂਰ ਲੈਣਾ। ਅਤੇ ਸਾਡੇ ਮੁਹੱਲਾ ਨਿਵਾਸੀ, ਵਾਰਡ ਵਾਸੀ ਵੀ ਇਹੀ ਆਸ ਵੇਖਦੇ ਨੇ। ਸਾਡੇ ਜਿਹੜੇ ਸੇਵਕ ਹੈ, ਅਸੀਂ ਵੀ ਸੇਵਾ ਹੀ ਹਾਂ, ਸੇਵਾਦਾਰ ਹੀ ਹਾਂ, ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਅਸੀਂ ਸੋਚਦੇ ਹਾਂ ਵੀ ਕਦੋਂ ਸਾਡਾ ਜਾਗਰਣ ਆਉਣਾ ਅਤੇ ਅਸੀਂ ਮਹਾਂਮਾਈ ਦੇ ਚਰਨਾਂ ਵਿੱਚ ਕਦੋਂ ਅਸੀਂ ਆਪਣੀ ਸੇਵਾ ਲਾਉਣੀ ਹੈ।
ਜੀ ਜੇ ਇੱਕੀ ਜੋਤਾਂ ਆ ਰਹੀਆਂ, ਬੜੀ ਹੁੰਮ ਹੁਮਾ ਕੇ ਆ ਰਹੀਆਂ ਔਰ ਗੀਤਾ ਭਵਨ ਦੇ ਚੋਂ ਉੱਥੋਂ ਯਾਤਰਾ ਸ਼ੁਰੂ ਹੋ ਕੇ ਇੱਥੇ ਸੰਪਰਕ ਇੱਥੇ ਖਤਮ ਹੋਏਗੀ, ਤੇ ਜਾਗਰਣ ਦੀ ਰਾਤ ਲੋਕਾਂ ਨੂੰ ਕੀ ਸੱਦਾ ਦੇਣਾ ਚਾਹੋਗੇ?
ਅਸੀਂ ਇਹੀ ਸੱਦਾ ਦੇਣਾ ਚਾਹੁੰਦੇ ਹਾਂ, ਆਪਣੇ ਬੱਚਿਆਂ ਨੂੰ ਅਤੇ ਬਜ਼ੁਰਗਾਂ ਨੂੰ ਵੱਧ ਤੋਂ ਵੱਧ ਲੈ ਕੇ ਆਓ। ਆਪਣੇ ਜਿਹੜਾ ਸਨਾਤਨ ਧਰਮ ਵਾਲੇ ਉੱਥੇ ਬਹੁਤ ਕੁਝ ਦੱਸਿਆ ਜਾਊਗਾ ਅਤੇ ਉਹਨਾਂ ਨੂੰ ਮਹਾਂਮਾਈ ਦਾ ਆਸ਼ੀਰਵਾਦ ਵੀ ਦਿਵਾਓ।
ਜੀ।
ਇਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ।
ਔਰ ਬਾਊ ਰਾਮ ਜੀ ਨੇ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਤੇ ਸਾਰੇ ਜਾਣੇ ਜਿੰਨੇ ਇਹ ਮੇਰਾ ਪਰਿਵਾਰ ਖੜਾ ਹੋਇਆ, ਲੱਕੀ ਪ੍ਰਧਾਨ ਜੀ, ਵਿਸ਼ਾਲ ਗਾਬਾ ਜੀ ਔਰ ਆਪਣੇ ਸਤੀਸ਼ ਬਹਿਲ ਜੀ, ਬੜਾ ਅੱਛਾ ਪਰਿਵਾਰ, ਬਾਊ ਰਾਮ ਜੀ ਪ੍ਰਧਾਨ ਜੀ, ਔਰ ਇੱਕ ਵਾਰੀ ਸਾਰੇ ਜਾਣੇ ਇਹ ਬੋਲ ਦੇਣ ਜੈਕਾਰਾ ਚਿੰਤਪੁਰਨੀ ਮਾਈ ਜੀ ਦਾ ਦਰਬਾਰ ਕੀ ਜੈ, ਜੈਕਾਰਾ ਜਵਾਲਾ ਮਾਈ ਜੀ ਦਾ।
ਔਰ ਦੇਖ ਸਕਦੇ ਹੋ ਕਿ ਇਸ ਪਰਿਵਾਰ ਦੇ ਵਿੱਚ ਕਿੰਨੀ ਖੁਸ਼ੀ ਦੀ ਲਹਿਰ ਹੈਗੀ ਹੈ, ਜਿਹੜਾ ਇਹ ਸਤਾਰਵਾਂ ਜੈ ਮਾਂ ਛਿਨ ਮਸਤੀ ਕਾ ਪਰਿਵਾਰ ਜਾਗਰਣ ਕਰਵਾਉਣ ਜਾ ਰਿਹਾ ਹੈਗਾ ਵਾ। ਔਰ ਕਮੈਂਟਾਂ ਦੇ ਵਿੱਚ ਲਿਖੇ ਜਾਓ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।